ਤੁਹਾਡੀ ਸੇਵਾ ਕਰਨ ਲਈ ਚਵਿੰਡਾ ਸਾਹਿਬ ਦੇ ਨਾਲ ਉਹਨਾਂ ਵੀ 50 ਰੁਪਏ ਸਪੈਸ਼ਲ ਭੇਜੇ ਨੇ। ਵਾਹਿਗੁਰੂ ਚੜ੍ਹਦੀ ਕਲਾ। ਕਵੀਸ਼ਰ ਗੁਰਮੇਲ ਸਿੰਘ ਮਰਾਣਾ, ਉਹਦਾ ਬੇਟਾ ਹੈ ਜੋਰਾਵਰ ਸਿੰਘ ਤੇ ਗੁਰਸਾਹਿਬ ਸਿੰਘ, 1000 ਰੁਪਈਆ ਉਹਨਾਂ ਨੇ ਆਪਣੇ ਪੁੱਤਰ ਤੇ ਭਤੀਜੇ ਦੀ ਚੜ੍ਹਦੀ ਕਲਾ ਵਾਸਤੇ ਇਸ ਜਥੇ ਨੂੰ ਅਰਦਾਸ ਕਰਾਇਆ ਸੀ। ਸਾਨੂੰ ਅੱਜ ਤੋਂ ਪਹਿਲਾਂ ਕਹਿੰਦੇ ਸੀ ਆਉਣ ਵਾਲੇ ਦੀਵਾਨ ਨੂੰ ਅਰਦਾਸ ਕਰੋ। ਇਹ ਹੈ ਵਿਸ਼ਵਾਸ ਸਿੱਖਾਂ ਦਾ। ਬਿਨਾਂ ਦੀਵਾਨ ਲਾਇਆ ਵੀ ਤੁਸੀਂ ਮਾਇਆ ਦੇ ਕੇ ਕਹਿੰਦੇ ਹੋ ਵੀ ਆਉਣ ਵਾਲੇ ਦੀਵਾਨ ਤੇ ਅਰਦਾਸ ਕਰੋ। ਤੇ ਮੈਂ ਸਮਝਦਾ ਉਹ ਵੀ ਅਰਦਾਸ ਅਸੀਂ ਜ਼ਰੂਰ ਕਰੀਏ। 1000 ਰੁਪਈਆ ਸੱਜਣਾ ਨੇ ਦਿੱਤਾ, ਪ੍ਰਸਿੱਧ ਗੁਰੂ ਕੇ ਕਵੀਸ਼ਰ ਨੇ। ਮਨ ਦੀ ਭਾਵਨਾ ਵਾਹਿਗੁਰੂ ਚੜ੍ਹਦੀ ਕਲਾ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਭਾਈ ਸੁਣੋ, ਕਿੰਨੀ ਅੰਦਰ ਤੇ ਬਾਹਰ ਦੀ ਫੌਜ ਵਿੱਚ ਗਰਮੀ ਹੈ। ਜੇਠ ਦਾ ਮਹੀਨਾ ਮੁੱਕ ਰਿਹਾ ਤੇ ਹਾੜ ਸ਼ੁਰੂ ਹੋ ਰਿਹਾ। ਹਵਾ ਤੱਤੀ, ਆਕਾਸ਼ ਤੱਤਾ, ਧਰਤੀ ਤੱਤੀ, ਧਰਤੀ ਦਾ ਪਾਣੀ ਤੱਤਾ, ਹੰਕਾਰੀ ਦੁਸ਼ਮਣ ਤੱਤੇ, ਅੰਦਰਲਿਆਂ ਦੇ ਅੰਦਰ ਸਪਿਰਟ ਹੈ ਵੀ ਅਸੀਂ ਮਨੁੱਖਤਾ ਦੀ ਆਜ਼ਾਦੀ ਆਖਰੀ ਸਵਾਸ ਤੱਕ ਬਹਾਲ ਰੱਖਣੀ ਹੈ। ਉਸ ਗਰਮੀ ਦੇ ਮਾਹੌਲ ਵਿੱਚ ਇੱਕ ਅਮਨ ਦਾ ਦੇਵਤਾ ਇਉਂ ਫਿਰਦਾ ਵੇਖਿਆ ਗਿਆ।
ਚਾਰੇ ਪਾਸੇ ਹੀ ਕਿਲੇ ਆਨੰਦਪੁਰ ਦੇ, ਖੂਬ ਰਣ ਮੈਦਾਨ ਸੀ ਗਰਮ ਹੋਇਆ। ਉਤੋਂ ਰੁੱਤ ਵੀ ਗਰਮ ਤੇ ਤਪਸ਼ ਇੰਨੀ, ਤਪੀ ਧਰਤੀ ਅਸਮਾਨ ਵੀ ਗਰਮ ਹੋਇਆ।
ਉਧਰ ਈਨ ਮਨਾਉਣ ਲਈ ਦਸਮ ਗੁਰ ਨੂੰ ਸ਼ਹਿਨਸ਼ਾਹੇ ਅਮਾਨ ਸੀ ਗਰਮ ਹੋਇਆ। ਇਧਰ ਜ਼ੁਲਮ ਨੂੰ ਵੇਖ ਕੇ ਖਾਲਸੇ ਦਾ ਲਹੂ ਉਸ ਦੌਰਾਨ ਸੀ ਗਰਮ ਹੋਇਆ।
ਮਾਹੌਲ ਵਿੱਚ ਫਿਰਦਿਆਂ ਵੀ ਇੱਕੋ ਸਿੱਖ ਸੀ ਜੋ ਹੋਇਆ ਗਰਮ ਨਹੀਂ। ਉਹਨੂੰ ਹਰ ਇਨਸਾਨ ਇਨਸਾਨ ਦਿਸਿਆ, ਉਹਦੇ ਚਿੱਤ ਵਿੱਚ ਦੂਈ ਦਾ ਭਰਮ ਨਹੀਂ।
ਉਹ ਮੱਚੇ ਹੋਏ ਇਸ ਘੋਰ ਘਮਸਾਨ ਅੰਦਰ, ਉਹ ਪਿਆ ਪਾਣੀ ਪਿਲਾਵਦਾ ਫੱਟੜਾਂ ਨੂੰ, ਮਸ਼ਕ ਪਾਣੀ ਦੀ ਮੋਢੇ ਤੇ ਚੁੱਕ ਕੇ ਤੇ ਠੰਡਾ ਜਲ ਵਰਤਾਵਦਾ ਫੱਟੜਾਂ ਨੂੰ।
ਹਾਏ ਹਾਏ ਦੀ ਜਿੱਧਰੋਂ ਆਵਾਜ਼ ਆਵੇ, ਹਾਏ ਹਾਏ ਦੀ ਜਿੱਧਰੋਂ ਆਵਾਜ਼ ਆਵੇ, ਵੇਖਣ ਤੇਜ਼ੀ ਨਾਲ ਜਾਂਦਾ ਸੀ ਫੱਟੜਾਂ ਨੂੰ, ਬੁੱਲ੍ਹਾਂ ਨਾਲ ਛੁਹਾ ਕੇ ਜਲ ਅੰਮ੍ਰਿਤ, ਮਰਨੋਂ ਪਿਆ ਬਚਾਉਂਦਾ ਸੀ ਫੱਟੜਾਂ ਨੂੰ।
ਉਹ ਰੁਕੀ ਜੰਗ ਤੇ ਸਿੰਘਾਂ ਦਸ਼ਮੇਸ਼ ਅੱਗੇ, ਰੁਕੀ ਜੰਗ ਤੇ ਸਿੰਘਾਂ ਦਸ਼ਮੇਸ਼ ਅੱਗੇ, ਆ ਕੇ ਕਿਲੇ ਵਿੱਚ ਇੰਜ ਸ਼ਿਕਾਇਤ ਕੀਤੀ।
ਬਾਜਾਂ ਵਾਲਿਆ ਤੇਰਾ ਇੱਕ ਸਿੱਖ ਭੇਖੀ, ਜਿੰਨੇ ਦੁਸ਼ਮਣ ਦੀ ਬੜੀ ਹਮਾਇਤ ਕੀਤੀ।
ਵੇਖਣ ਕਾਖਣ ਨੂੰ ਤਾਂ ਸਿੱਖ ਜਾਪਦਾ ਏ, ਸੇਵਾ ਸਮੇਂ ਵੀ ਖੁਸ਼ੀ ਵਿੱਚ ਨੱਚਦਾ ਏ। ਐ ਪਰ ਪਾਣੀ ਪਿਲਾ ਰਿਆ ਦੁਸ਼ਮਣਾਂ ਨੂੰ, ਭਾਂਬੜ ਸਾਡਿਆਂ ਦਿਲਾਂ ਵਿੱਚ ਮੱਚਦਾ ਏ।
ਉਂਝ ਵਾਹਿਗੁਰੂ ਵਾਹਿਗੁਰੂ ਬੋਲਦਾ ਹੈ, ਐ ਪਰ ਸਾਨੂੰ ਉਹ ਮੂਲ ਨਾ ਜੱਚਦਾ ਏ। ਅਸੀਂ ਮਾਰੀਏ ਉਹ ਜਵਾਈ ਜਾਂਦਾ, ਹਾਮੀ ਕਾਹਦਾ ਉਹ ਧਰਮ ਤੇ ਸੱਚ ਦਾ ਹੈ।
ਤੜਫਦੇ ਦੁਸ਼ਮਣ ਨੂੰ ਜਦੋਂ ਵੇਂਦਾ, ਘੈਲ ਪੰਛੀ ਦੇ ਵਾਂਗਰਾ ਤੜਫਦਾ ਏ। ਗੁਰੂ ਘਰ ਦਾ ਓ ਦੋਖੀ ਜਾਪਦਾ ਏ, ਤਾਈਓ ਸਾਡਿਆਂ ਦਿਲਾਂ ਵਿੱਚ ਰੜਕਦਾ ਏ।
ਉਹ ਸੁਣ ਕੇ ਸ੍ਰੀ ਦਸ਼ਮੇਸ਼ ਉਹ ਕਹਿਣ ਲੱਗੇ, ਮੈਨੂੰ ਦੱਸੋ ਕਿਹੜਾ ਹੈ ਸਿੱਖ ਮੇਰਾ, ਜਾਓ ਲਿਆਓ ਤੇ ਹੁਣੇ ਹੀ ਕਰੋ ਹਾਜ਼ਰ। ਇਹੋ ਜਿਹਾ ਕਿਹੜਾ ਹੈ ਸਿੱਖ ਮੇਰਾ, ਇਹੋ ਜਿਹਾ ਕਿਹੜਾ ਹੈ ਸਿੱਖ ਮੇਰਾ।
ਗੁਰਸ਼ਿੰਦਰ ਸਿੰਘ ਅਮਰੀਕਾ ਵਿੱਚ ਨੇ, ਉਹਨਾਂ ਦੀ ਚੜ੍ਹਦੀ ਕਲਾ ਲਈ ਮਾਇਆ ਆਈ ਹੈ। ਇੱਕ ਸਰਬੱਤ ਦੇ ਭਲੇ ਦੀ ਅਰਦਾਸ ਆਈ ਹੈ। ਗੁਪਤ ਦਾਨ ਬਹੁਤ ਮਾਇਆ ਆਈ, ਮੈਂ ਟਾਈਮ ਵੇਖ ਲਿਆ, 13 ਮਿੰਟ ਸਾਡਾ ਬਾਕੀ ਰਹਿ ਗਏ ਤੇ ਦੋ ਕਵਿਤਾ ਅਸੀਂ ਜਲਦੀ ਜਲਦੀ ਪੜ੍ਹ ਦੇਣੀਆਂ, ਇੱਥੇ ਲੈਕਚਰ ਨਹੀਂ ਕਰਨਾ। ਗੁਰੂ ਕੇ ਨਿਹੰਗ ਸਿੰਘ, ਗੁਰੂ ਕੇ ਖਾਲਸਾ ਜੀ ਮਾਇਆ ਭੇਜਦੇ ਆ। ਚਵਿੰਡਾ ਸਾਹਿਬ ਦਾ ਆਪਣਾ ਇਲਾਕਾ ਹੈ, ਸਾਡਾ ਮਾਣ ਹੈ ਢਾਡੀ ਜਗਤ ਦਾ। ਹੁਣੇ ਹੁਣੇ ਆਸਟ੍ਰੇਲੀਆ ਤੋਂ ਆਏ ਨੇ, ਉਹਨਾਂ ਦੀ ਸਾਰੇ ਜਥੇ ਵਿੱਚ ਮਾਇਆ ਛੇਤੀ। ਬਿੱਟੂ ਵੀਰ ਜੀ ਯੂਪੀ ਤੋਂ ਆਏ ਨੇ, ਬਾਬਾ ਗੁਰਨਾਮ ਸਿੰਘ ਸਾਹਿਬ ਜੀ ਦੀ ਚੜ੍ਹਦੀ ਕਲਾ ਲਈ ਅਰਦਾਸ ਕਰਨ ਲਈ ਛੇਤੀ। ਨਵਜੋਤ ਸਿੰਘ ਨੂੰ ਅਮਰੀਕਾ ਦਾ ਗ੍ਰੀਨ ਕਾਰਡ ਮਿਲ ਜਾਏ, ਇਹ ਅਰਦਾਸ ਹੈ। ਬੜੀਆਂ ਵੱਡੀਆਂ ਅਰਦਾਸਾਂ ਨੇ ਜਿਹੜੀਆਂ ਕਿਤੇ ਨਹੀਂ ਪੂਰੀਆਂ ਹੁੰਦੀਆਂ, ਸਿੱਖ ਦਾ ਵਿਸ਼ਵਾਸ ਉਹ ਗੁਰੂ ਦੇ ਚਰਨਾਂ 'ਚ ਪੂਰੀਆਂ ਹੁੰਦੀਆਂ ਨੇ। ਅੰਮ੍ਰਿਤਪਾਲ ਸਿੰਘ ਸਾਹਿਬ ਜਿਹੜਾ ਜੇਲ੍ਹ ਵਿੱਚ ਬੈਠਾ ਸੀ, ਸਾਰੇ ਜਾਣਦੇ, ਉਹਦੀ ਚੜ੍ਹਦੀ ਕਲਾ ਲਈ। ਭਾਈ ਸੁਣੋ, ਕਾਕਾ ਗੁਰਵਿੰਦਰ ਸਿੰਘ ਜੀ ਨਸ਼ਿਆਂ ਵਿੱਚ ਪੈ ਗਿਆ, ਵਾਹਿਗੁਰੂ ਉਹਨੂੰ ਚੰਗਾ ਜੀਵਨ ਬਖਸ਼ਿਸ਼ ਕਰਨ। ਭਾਈ ਸੁਣੋ, ਸਤਿਗੁਰੂ ਜੀ ਅੰਦਰਲੀ ਅਵਸਥਾ ਤੇ ਜਾਣਦੇ ਨੇ ਵੀ ਜਿਹਦੇ ਤੇ ਸ਼ਿਕਾਇਤ ਕਰਦੇ ਨੇ ਉਹ ਭਾਈ ਕਨ੍ਹਈਆ ਪਵਿੱਤਰ ਬ੍ਰਹਮ ਗਿਆਨੀ ਹੈ, ਪਰ ਬਾਹਰੀ ਮਰਜ਼ਾਦਾ ਵਿੱਚ ਕਹਿੰਦੇ ਲਿਆਓ ਉਹਨੂੰ ਪਕੜ ਕੇ। ਆਇਆ ਭਾਈ ਕਨ੍ਹਈਆ ਸਾਹਮਣੇ, ਗੁਰੂ ਜੀ ਨੇ ਤਾੜਨਾ ਦਿੱਤੀ ਥੋੜੀ ਜੀ ਬਾਹਰਲੀ ਮਰਜ਼ਾਦਾ ਮੁਤਾਬਕ, ਦੁਨਿਆਵੀ ਮਰਜ਼ਾਦਾ। ਤੇ ਉਹਨੇ ਕਿਹਾ, ਸੱਚੇ ਪਾਤਸ਼ਾਹ, ਸਾਰੇ ਮੈਦਾਨ ਤੈਥੋਂ ਬਿਨਾਂ ਕੋਈ ਨਜ਼ਰ ਆਇਆ ਹੀ ਨਹੀਂ, ਉੱਥੇ ਚੋਆ ਪਾਣੀ ਜਿੱਥੇ ਤੂੰ ਦਿਸੇ, ਪਾਣੀ ਗੈਰ ਦੇ ਮੂੰਹ ਵਿੱਚ ਪਾਇਆ ਹੀ ਨਹੀਂ। ਭਾਈ ਸੁਣੋ, ਸਤਿਗੁਰੂ ਕਿਵੇਂ ਬਾਹਰ ਦੀ ਮਰਜ਼ਾਦਾ ਮੁਤਾਬਕ ਤਾੜਦੇ ਨੇ ਤੇ ਭਾਈ ਕਨ੍ਹਈਆ ਕੀ ਪੇਸ਼ ਕਰਦਾ ਆਪਣੀ ਆਤਮਾ ਇਉਂ ਅਰਜ਼।
ਆ ਕੇ ਭਾਈ ਕਨ੍ਹਈਆ ਜੀ ਪੇਸ਼ ਹੋਏ, ਹੱਥ ਜੋੜ ਕੇ ਸੀਸ ਨਵਾਏ ਕੇ ਤੇ ਜਿਵੇਂ ਦੋਸ਼ੀ ਕਟਹਿਰੇ ਵਿੱਚ ਖੜਾ ਹੋਵੇ, ਜੱਜ ਸਾਹਮਣੇ ਅਦਾਲਤ ਵਿੱਚ ਜਾਏ ਕੇ ਤੇ।
ਜਾਣੀ ਜਾਣਿਓ ਆਪਣੇ ਸਿੱਖ ਵੱਲੇ ਏਦਾਂ ਵੇਂਹਦੇ ਸੀ ਨਿਗਾਹ ਟਕਾਏ ਕੇ ਤੇ, ਟਕਾਏ ਕੇ ਤੇ। ਪਿਤਾ ਕੋਈ ਜੋ ਪੁੱਤ ਦੀ ਭੁੱਲ ਉੱਤੇ ਘੂਰੀ ਵੱਟਦਾ ਹੈ ਮੁਸਕਰਾਏ ਕੇ ਤੇ।
ਫੇਰ ਗੁਰੂ ਦਸ਼ਮੇਸ਼ ਜੀ ਕਹਿਣ ਲੱਗੇ, ਦੱਸ ਖਾਂ ਭਾਈ ਕਨ੍ਹਈਆ ਕੀ ਠੀਕ ਹੈ ਏ, ਜੰਗ ਵਿੱਚ ਪਾਣੀ ਪਿਲਾਇਆ ਏ ਦੁਸ਼ਮਣਾਂ ਨੂੰ, ਤੇਰਾ ਇਹ ਰਵੱਈਆ ਕੀ ਠੀਕ ਹੈ?
ਓ ਨਾਲ ਨਿਮਰਤਾ ਕਿਹਾ ਕਨ੍ਹਈਆ ਜੀ ਨੇ, ਨਾਲ ਨਿਮਰਤਾ ਕਿਹਾ ਕਨ੍ਹਈਆ ਜੀ ਨੇ, ਮੇਰੇ ਚਿੱਤ ਵਿੱਚ ਕੋਈ ਵੀ ਗੈਰ ਨਹੀਂ। ਸੱਚੀ ਪੁੱਛੋ ਤਾਂ ਇਸ ਜਹਾਨ ਅੰਦਰ ਮੇਰੀ ਨਿਗਾਹ ਵਿੱਚ ਦਿਸਦਾ ਗੈਰ ਨਹੀਂ।
ਹਰ ਮੈਂ ਤਾਂ ਭਲਾ ਸਰਬੱਤ ਦਾ ਮੰਗਦਾ ਮੰਗਦਾ, ਮੰਗੀ ਆਪਣੀ ਕਦੇ ਵੀ ਖੈਰ ਹੀ ਨਹੀਂ। ਮੈਨੂੰ ਦਾਤਾ ਜੀ ਸਾਰੇ ਜਹਾਨ ਅੰਦਰ ਕੋਈ ਦਿਸਦਾ ਤੁਹਾਡੇ ਬਗੈਰ ਹੀ ਨਹੀਂ।
ਮੈਂ ਤਾਂ ਜੰਗ ਵਿੱਚ ਜਿੰਨੂੰ ਪਿਲਾਇਆ ਪਾਣੀ, ਮੈਨੂੰ ਹਰ ਅੰਦਰ ਦਾਤਾ ਤੂੰ ਦਿਸਿਆ। ਜਿਹਦੇ ਮੂੰਹ ਦੇ ਵਿੱਚ ਮੈਂ ਪਾਇਆ ਪਾਣੀ, ਉਹਦਾ ਮੂੰਹ ਮੈਨੂੰ ਤੇਰਾ ਮੂੰਹ ਦਿਸਿਆ।
ਸੁਣ ਕੇ ਗੁਰੂ ਦਸ਼ਮੇਸ਼ ਜੀ ਕਹਿਣ ਲੱਗੇ, ਤੇਰੀ ਧੰਨ ਕਮਾਈ ਤੂੰ ਧੰਨ ਸਿੱਖਾ, ਗੁੱਝੀ ਸਿੱਖੀ ਦੀ ਰਮਜ ਪਛਾਣ ਲਈ ਤੂੰ, ਇਸ ਲਈ ਮੈਂ ਬੜਾ ਪ੍ਰਸੰਨ ਸਿੱਖਾ।
ਜਾਤ ਪਾਤ ਨੂੰ ਇੱਕੋ ਜਿਹਾ ਮੰਨ ਕੇ ਤੇ, ਜਾਤ ਪਾਤ ਨੂੰ ਇੱਕੋ ਜਿਹਾ ਮੰਨ ਕੇ ਤੇ ਦਿੱਤਾ ਦੂਈ ਦਵੈਤ ਨੂੰ ਭੰਨ ਸਿੱਖਾ, ਲੋਕ ਸੇਵਾ ਦੀ ਉੱਚਤਾ ਦੱਸ ਕੇ ਤੇ ਲਾਏ ਸਿੱਖੀ ਨੂੰ ਚਾਰ ਤੂੰ ਚੰਨ ਸਿੱਖਾ।
ਹਾਰਿਆ ਮਲਮ ਦੀ ਡੱਬੀ ਵੀ ਨਾਲ ਲੈ ਜਾ, ਨਾਲ ਲੈ ਜਾ। ਸੇਵਾ ਥੋੜੀ ਜੀ ਹੋਰ ਕਮਾ ਦਿਆ ਕਰ, ਜਿੱਥੇ ਪਾਣੀ ਪਿਲਾਉਣਾ ਏ ਫੱਟੜਾਂ ਨੂੰ, ਉੱਥੇ ਜ਼ਖਮਾਂ ਤੇ ਮਲਮਾਂ ਵੀ ਲਾ ਦਿਆ ਕਰ।
ਭਾਈ ਕਨ੍ਹਈਆ ਤੇ ਸ੍ਰੀ ਦਸ਼ਮੇਸ਼ ਜੀ ਨੇ ਐਸੀ ਰਹਿਮਤ ਦੀ ਦ੍ਰਿਸ਼ਟੀ ਸੀ ਪਾ ਦਿੱਤੀ, ਨਾਲ ਪਾਣੀ ਦੇ ਜ਼ਖਮਾਂ ਦੀ ਕਰੀ ਸੇਵਾ, ਕਹਿ ਕੇ ਮਰਮ ਦੀ ਡੱਬੀ ਫੜਾ ਦਿੱਤੀ।
ਜੈ ਸਿੰਘ ਪੋਤਰਾ ਦਾ ਆਸਟ੍ਰੇਲੀਆ ਵਿੱਚ ਭਾਜੀ ਦਾ ਪੋਤਰਾ, ਤੇ ਉਹਦੀ ਚੜ੍ਹਦੀ ਕਲਾ ਵਾਸਤੇ 100 ਰੁਪਏ ਅਰਦਾਸ ਕਰਾ ਰਿਹਾ। ਜਗਵੀਰ ਸਿੰਘ ਤੇ ਉਹਨਾਂ ਦੇ ਸਾਥੀਆਂ ਦੀ ਚੜ੍ਹਦੀ ਕਲਾ ਲਈ ਮਾਇਆ ਹੈ। ਭਾਈ ਸਾਹਿਬ ਬੱਚਿਆਂ ਦੀ ਚੜ੍ਹਦੀ ਕਲਾ ਤੇ ਪੇਪਰ ਬੱਚਿਆਂ ਦੇ ਹੋਣ ਦਾ ਸਮਾਂ ਆ ਗਿਆ, ਉਹਨਾਂ ਦੀ ਸਫਲਤਾ ਵਾਸਤੇ ਅਰਦਾਸ ਕਰਾਉਂਦੇ ਨੇ। ਅਸੀਂ ਜੋ ਕੁਝ ਵੀ ਮੰਗਣਾ ਉਹ ਗੁਰੂ ਕੋਲੋਂ ਮੰਗਣਾ। ਜੇ ਗੁਰੂ ਤੇ ਨਿਸ਼ਚਾ ਰਿਹਾ ਤੇ ਫਿਰ ਗੁਰੂ ਹਾਜ਼ਰ ਨਾਜ਼ਰ ਹੋਏਗਾ, ਬਖਸ਼ਿਸ਼ ਕਰੇਗਾ। ਭੂਆ ਭਤੀਜੇ ਦੇ ਘਰ ਪੁੱਤਰ ਦੀ ਦਾਤ ਮੰਗਦੀ ਹੈ। ਮੇਰੇ ਲੋਕ ਬੋਲੀਆਂ ਵਿੱਚ ਮੈਂ ਪੜ੍ਹਦਾ ਜਦੋਂ ਸੱਭਿਆਚਾਰ ਪੰਜਾਬੀ ਕਲਚਰ ਵੇਖਦਾ, ਵੀਰ ਘਰ ਪੁੱਤ ਜੰਮਿਆ ਚੰਨ ਚੜ੍ਹਿਆ ਬਾਪ ਦੇ ਵਿਹੜੇ। ਸਾਡਾ ਕਲਚਰ ਹੈ ਪੰਜਾਬੀਆਂ ਦਾ। ਬਾਬਲ ਦੇ ਵਿਹੜੇ ਦੀ ਸੁੱਖ ਧੀ ਮੰਗਦੀ ਹੈ ਆਖਰੀ ਸਵਾਸ ਤੱਕ। ਇਸ ਲਈ ਅਰਦਾਸਾਂ ਪੂਰੀਆਂ ਹੋਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹੁਣ ਅਸੀਂ ਕਹਿਣ ਲੱਗੇ ਹਾਂ ਆਖਰੀ ਕਵਿਤਾ ਤੇ ਆਪਣੇ ਸਮੇਂ ਵਿੱਚ ਰਹਿਣਾ। ਮੈਂ ਜਿਹੜੀ ਕਵਿਤਾ ਪੜ੍ਹਨੀ ਹੈ ਇਹ 5.75 ਮਿੰਟ ਵਿੱਚ ਮੁੱਕ ਜਾਣੀ ਹੈ। ਤੇ ਜੇ ਤੁਸੀਂ ਆਪਣੇ ਮੋਬਾਈਲ ਤੇ ਜਾ ਕੇ ਮਾਂ ਦਾ ਕਰਜ਼ ਲਿਖ ਕੇ YouTube ਚੋਂ ਕੱਢ ਲਓ, ਸਾਡੀਆਂ ਤਿੰਨ ਤਿੰਨ ਰਿਕਾਰਡਿੰਗਾਂ ਨੇ ਜਿਹੜੀਆਂ ਸਭ ਤੋਂ ਵੱਧ ਸੰਗਤ ਨੇ ਸੁਣੀਆਂ ਨੇ, ਸਭ ਤੋਂ ਵੱਧ ਅਸੀਂ ਮੰਨਦੇ ਜਿਹਦੀ ਪਹੁੰਚ ਲੱਖਾਂ ਤੱਕ ਪਹੁੰਚ ਜਾਏ, ਹਜ਼ਾਰਾਂ ਤੱਕ ਤੇ ਆਮ ਪਹੁੰਚ ਜਾਂਦੀਆਂ ਨੇ। ਉਹਨਾਂ ਵਿੱਚੋਂ ਮੈਂ ਇੱਕ ਕਵਿਤਾ ਕਹਿਣ ਲੱਗਾ, ਮਾਂ ਦਾ ਕਰਜ਼। ਉੱਥੇ ਸਾਜ਼ਾਂ ਨਾਲ ਗਾਈ ਗਈ ਹੈ, ਬੜਾ ਭਾਰੀ ਮਿਊਜ਼ਿਕ ਪਾਇਆ ਹੈ PTC company ਨੇ। ਤੇ ਤੁਹਾਨੂੰ ਡੇਟ ਮੈਂ ਦੱਸ ਰਿਹਾ, ਕਵਿਤਾ ਆਪੇ ਤੁਸੀਂ ਆਪੇ ਸਮਝ ਲੈਣੀ ਹੈ।
15/12/2022 ਨੂੰ ਅਕਾਲ ਤਖਤ ਸਾਹਿਬ ਤੇ ਦਸਤਾਰ ਸਜਾਉਣ ਦੀ ਮੁਹਿੰਮ ਸ਼ੁਰੂ ਕੀਤੀ ਸਿੰਘ ਸਾਹਿਬ ਉਸ ਵੇਲੇ ਦੇ ਗਿਆਨੀ ਹਰਪ੍ਰੀਤ ਸਿੰਘ ਸਾਹਿਬ ਹੋਣਾਂ ਨੇ। ਉੱਥੇ ਉਹਨਾਂ ਐਲਬਮ ਸਾਡੀ ਰਿਲੀਜ਼ ਕੀਤੀ ਸੀ ਅਕਾਲ ਤਖਤ ਸਾਹਿਬ ਤੋਂ, ਮਾਂ ਦਾ ਕਰਜ਼। ਜੇ ਮੋਬਾਈਲ ਤੇ ਸੁਣੋਗੇ 8 ਮਿੰਟ 57 ਸਕਿੰਟ ਟਾਈਮ ਲਏਗੀ, ਇੱਥੇ 5.75 ਮਿੰਟ ਵਿੱਚ ਪੂਰੀ ਹੋ ਜਾਏਗੀ। ਮਾਂ ਕੀ ਹੈ ਤੇ ਬੱਚੇ ਕੀ ਨੇ।
ਜੱਗ ਨੂੰ ਜੋ ਰੱਬ ਪਾਲਦਾ, ਸੱਚਾ ਰੱਖ ਨਾਤਾ ਹੈ। ਆਪਾਂ ਜਾਏ ਨੂੰ ਏਦਾਂ ਸਾਂਭਦੀ ਮਾਤਾ ਹੈ। ਬੱਚਿਆਂ ਸਿਰ ਛਾਇਆ ਮਾਂ ਦਾ, ਮਾਨੋ ਇਸ ਮਾਂ ਜਿਹਾ ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਬੇਸ਼ੱਕ ਔਲਾਦ ਜੱਗ ਵਿੱਚ ਬਾਪ ਸੰਗ ਆਉਂਦੀ ਏ, ਪਰ ਮਾਂ ਵਾਲਾ ਰੋਲ ਤਾਂ ਮਾਂ ਹੀ ਨਿਭਾਉਂਦੀ ਏ। ਆਪੇ ਜੋ ਮਾਂ ਬੱਚੇ ਦਾ ਜੀਵਨ ਬਣਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਨਾਨਕੇ ਦਾਦਕੇ ਸਹੁਰੇ ਰਿਸ਼ਤੇ ਤਿੰਨ ਖੂਨ ਦੇ, ਬਾਕੀ ਮਨ ਮਿਲੇ ਦੇ ਮੇਲੇ ਤੱਥ ਨੇ ਮਜਮੂਨ ਦੇ। ਐ ਪਰ ਨਹੀਂ ਸੁਖ ਕਿਤੇ ਜੋ ਬੋਹੜ ਦੀ ਛਾਂ ਜਿਹਾ, ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ। ਮਾਵਾਂ ਨੇ ਠੰਡੀਆਂ ਛਾਵਾਂ।
ਗਰਭ ਤੇ ਜਨਮ ਘੱਲਣਾ ਜਨਨੀ ਹੀ ਜਾਣਦੀ, ਜਾਨ ਤੋਂ ਪਿਆਰਾ ਮੰਨ ਕੇ ਦੁੱਖ ਵਿੱਚ ਸੁੱਖ ਮਾਣਦੀ। ਜਾਨ ਤੋਂ ਪਿਆਰਾ ਮੰਨ ਕੇ ਦੁੱਖ ਵਿੱਚ ਸੁੱਖ ਮਾਣਦੀ। ਬੱਚੇ ਲਈ ਅੰਮੜੀ ਆਪਾ ਦਾਅ ਤੇ ਲਗਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਰੂਪ ਬਸੰਤ ਜਿਹੇ ਕਿੱਸੇ ਦੁਨੀਆ ਤੇ ਚੱਲਦੇ ਨੇ, ਅੰਮੜੀ ਲਾਲ ਹਮੇਸ਼ਾ ਖਾਕ ਵਿੱਚ ਰਲਦੇ ਨੇ, ਰੋਟੀ ਯਤੀਮਾਂ ਹੱਥੋਂ ਖੋਹ ਲੈਂਦਾ ਕਾਂ ਜਿਹਾ। ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ, ਮਾਵਾਂ ਨੇ ਠੰਡੀਆਂ ਛਾਵਾਂ।
ਸਰਵਣ ਪੁੱਤਰ ਲਈ ਮਾਪੇ ਹੋ ਗਏ ਅੰਧੇ ਸੀ, ਮਾਂ ਪਿਓ ਦੀ ਵਹਿੰਗੀ ਭਗਤ ਨੇ ਚੁੱਕੀ ਤਾਂ ਕੰਧੇ ਸੀ। ਮਰਿਆ ਪੁੱਤ ਸੁਣ ਕੇ ਜ਼ਿੰਦਗੀ ਮਾਪਿਆਂ ਦੀ ਜਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਦੁੱਖਾਂ ਵਿੱਚ ਘਿਰੀ ਪੁੱਤ ਦੀ ਰੂਹ ਜਾਂ ਕੁਰਲਾਉਂਦੀ ਏ।
ਹੋ ਰੱਬ ਤੋਂ ਵੀ ਪਹਿਲਾਂ ਯਾਦ ਅੰਮੜੀ ਦੀ ਆਉਂਦੀ ਏ।
ਰੱਬ ਤੋਂ ਵੀ ਪਹਿਲਾਂ ਯਾਦ ਅੰਮੜੀ ਦੀ ਆਉਂਦੀ ਏ। ਬੱਚੇ ਲਈ ਹੋਰ ਨਾਮ ਨਹੀਂ ਅੰਮਾ ਦੇ ਨਾਂ ਜਿਹਾ, ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ, ਮਾਵਾਂ ਨੇ ਠੰਡੀਆਂ ਛਾਵਾਂ।
ਬਾਲ ਉਮਰੇ ਲੱਗ ਸੀਨੇ ਕਹਿੰਦਾ ਜੋ ਮੇਰੀ ਮਾਂ।
ਸਾਂਭਣੀ ਪਈ ਤੇ ਕਹਿੰਦਾ ਦੂਜੇ ਨੂੰ ਤੇਰੀ ਮਾਂ।
ਸਾਂਭਣੀ ਪਈ ਤਾਂ ਕਹਿੰਦਾ ਦੂਜੇ ਨੂੰ ਤੇਰੀ ਮਾਂ। ਧੱਕੇ ਖਾ ਮਾਂ ਨਹੀਂ ਪੁੱਤ ਦਾ ਬੁਰਾ ਮਨਾ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਔਗਣ ਪੁੱਤ ਬੁਰੇ ਦਾ ਅੰਮੜੀ ਨਹੀਂ ਜੇ ਚਿਤਾਰਦੀ, ਪੁੱਤਰ ਦੇ ਭਲੇ ਵਾਸਤੇ ਜਿੰਦੜੀ ਹੈ ਵਾਰਦੀ। ਮਾਂ ਦਾ ਪੁੱਤਰ ਨਾਲ ਨਾਤਾ, ਮਾਂ ਦਾ ਪੁੱਤਰ ਨਾਲ ਨਾਤਾ, ਆਪਣੇ ਸਾਹ ਜਿਹਾ। ਰਿਸ਼ਤਾ ਨਹੀਂ ਹੋਰ ਪਵਿੱਤਰ ਦੁਨੀਆ ਤੇ ਮਾਂ ਜਿਹਾ, ਮਾਵਾਂ ਨੇ ਠੰਡੀਆਂ ਛਾਵਾਂ।
ਤੁਰ ਗਏ ਮਾਪਿਆਂ ਦੇ ਪਿੱਛੋਂ ਸ਼ੋਹਰਤ ਬਣਾਈਏ ਨਾ, ਮਸਤਾ ਜਿਉਂਦਿਆਂ ਦੀ ਸੇਵਾ ਫਰਜ਼ ਭੁਲਾਈਏ ਨਾ। ਤੁਰ ਗਈ ਅੰਮਾ ਦੀ ਲੋਰੀ ਵਾਪਸ ਨਹੀਂ ਆ ਸਕਦੀ, ਕਦੇ ਔਲਾਦ ਅੰਮੀ ਦਾ ਕਰਜ਼ਾ ਨਹੀਂ ਲਾਹ ਸਕਦੀ। ਸਰਵਣ ਕੋਈ ਵਿਰਲਾ ਜਨਮੇ।
ਜਿਸ ਗੁਰ ਨੂੰ ਅਸੀਂ ਗੁਰੂ ਮੰਨਦੇ ਹਾਂ, ਉਹ ਪਾਤਸ਼ਾਹ ਕਹਿੰਦੇ ਨੇ, ਜੀਵੇ ਪਿੱਤਰ ਨਾ ਮਾਨੇ ਕੋ, ਮੋਇਆ ਸਰਾਧ ਕਰਾਈ। ਜਿਉਂਦਿਆਂ ਨੂੰ ਪੁੱਛਦੇ ਨਹੀਂ, ਮਗਰੋਂ ਵੱਡੀ ਵਡਿਆਈ ਕਰਦੇ। ਇਸ ਲਈ ਇਹੀ ਮੈਸੇਜ ਸੀ ਇਸ ਕਵਿਤਾ ਦਾ। ਸਮਾਪਤੀ ਕਰ ਰਹੇ ਹਾਂ। ਸਰਵਣ ਸਿੰਘ ਸਾਹਿਬ ਜੀ ਤੇ ਹੋਰ ਅਰਦਾਸੇ ਬਹੁਤ ਗੁਪਤ ਆਏ ਨੇ ਸਰਬੱਤ ਦੇ ਭਲੇ ਦੇ ਵੀ। ਆਪਾਂ ਸਾਂਝੀ ਅਰਦਾਸ ਕਰੀਏ ਤੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਅਵਲ ਤੇ ਐਡਰੈਸ ਦੀ ਲੋੜ ਕੋਈ ਨਹੀਂ ਹੁੰਦੀ ਨੈਟ ਦੇ ਯੁੱਗ ਵਿੱਚ। ਜੇ ਫੇਰ ਵੀ ਕਿਸੇ ਨੂੰ ਚਾਹੀਦਾ ਕਾਰਡ ਤੇ ਮੇਰੇ ਕਾਕਿਆਂ ਕੋਲੋਂ ਲੈ ਸਕਦੇ ਹੋ। ਅਸੀਂ ਕਿਸੇ ਦੇਸ਼ ਵਿੱਚ ਹੋਈਏ, ਕਿਤੇ ਹੋਈਏ, ਤੁਹਾਡੀ ਹੈਲੋ ਸਾਡੇ ਤੱਕ ਪਹੁੰਚ ਜਾਣੀ ਹੈ। ਤੁਹਾਡੇ ਚਰਨ ਪਰਸਣ ਲਈ ਆ ਜਾਵਾਂਗੇ ਸਮਾਂ ਬਣੇ ਤੇ। ਮਾਨਯੋਗ ਮੈਨੇਜਰ ਸਾਹਿਬ ਜੀ ਦਾ ਤੇ ਧਰਮ ਪ੍ਰਚਾਰ ਸਕੱਤਰ ਬਲਵਿੰਦਰ ਸਿੰਘ ਕਾਹਲਵਾਂ ਸਾਹਿਬ ਜੀ ਦਾ ਵਿਸ਼ੇਸ਼ ਧੰਨਵਾਦ, ਜਿਨ੍ਹਾਂ ਨੇ ਬੜੇ ਲੰਬੇ ਸਮੇਂ ਬਾਅਦ ਇਸ ਵੱਡੀ ਸਟੇਜ ਤੇ ਗੁਰੂ ਕੀ ਸੰਗਤ ਦੀ ਚਰਨ ਧੂੜ ਮੱਥੇ ਤੇ ਲਾਉਣ ਲਈ ਸੁਭਾਗ ਬਖਸ਼ਿਸ਼ ਕੀਤਾ। ਸਾਡੇ ਗੁਰੂ ਕੇ ਲਾਲ, ਗੁਰੂ ਕੇ ਬਾਣੇ ਦਾ ਮੇਰੇ ਮਨ ਵਿੱਚ ਬਹੁਤ ਵੱਡਾ ਸਤਿਕਾਰ ਹੈ। ਮੇਰੇ ਭਾਵੇਂ ਅਜ਼ੀਜ਼ ਨੇ, ਬਹੁਤ ਛੋਟੇ ਨੇ, ਸਤਿਗੁਰੂ ਨੂੰ ਵਿੱਦਿਆ ਦੀ ਦਾਤ ਹੋਰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਤੇ ਗੁਰਜੀ ਸਾਹਿਬ, ਇਹਨਾਂ ਦਾ ਧੰਨਵਾਦ। ਆਉਣ ਵਾਲੇ ਜਥੇ ਨੂੰ ਜੀਓ ਆਇਆਂ। ਭੁੱਲਾਂ ਦੀ ਮੁਆਫੀ, ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।